ਆਪਾਂ ਲੱਗੀਏ ਅੱਗੇ।
ਬਣਾ ਰੱਖੀ ਹੈ, ਅਰਦਾਸ ਵੀ ਕਰਵਾਈ ਹੈ ਗੁਰੂ ਘਰ ਪਹਿਲਾਂ, ਤੇ ਜਿਹੜੀ 1.5 ਸਾਲ ਪਹਿਲਾਂ ਬਣਾਈ ਸੀ ਮੈਂ।
ਨਹੀਂ, ਉਹਨੂੰ ਛੱਡੋ, ਅੱਜ ਨਵੀਂ ਬਣਾਓ ਨਾ ਜੀ,
ਨਹੀਂ, ਨਵੀਂ ਤੇ ਕੱਲ ਵੀ ਬਣਾਈ, ਅੱਜ ਹੋਰ ਬਣਾ ਲੈਂਦੇ ਆ, ਬਹੁਤ ਚੰਗੀ ਗੱਲ ਆ।
ਬਣਾਓ ਜੋ ਵੀ ਹੈ। ਮੇਰੇ ਕਹਿਣ ਦਾ ਮਤਲਬ ਜਿਹੜੀ ਬਣਾਈ ਆ ਉਹਦੇ 21 ਮੈਂਬਰਾਂ ਦੇ ਕਮੇਟੀ ਦੇ ਨਾਮ ਉਹ ਆਪਾਂ ਉੱਪਰ ਅਫਸਰਾਂ ਨੂੰ ਵੀ ਦੇਵਾਂਗੇ, ਸਾਰਿਆਂ ਨੂੰ ਦਈਏ। ਉਸ ਤੋਂ ਬਾਅਦ ਜੀ ਉਹ 21 ਮੈਂਬਰੀ ਕਮੇਟੀ ਜਿਹੜਾ ਫੈਸਲਾ ਲੈ ਲੇ, ਉਹਦੇ ਵੀ ਸਰਪੰਚ ਸਾਹਿਬ ਵੀ ਹੋਣ, ਬਾਬਾ ਜੀ ਵੀ ਹੋਣ, ਸਾਰੇ ਬੰਦੇ ਹੋਣ ਮੇਨ। ਉਸ ਤੋਂ ਬਾਅਦ ਜਿਵੇਂ ਪਿੰਡ ਦਾ ਕੋਈ ਫੈਸਲਾ ਲੈ ਲਿਆ ਇਕੱਠੇ ਹੋ ਕੇ ਬਈ ਆਪਾਂ ਇਹ ਕੰਮ ਕਰਨਾ ਨਸ਼ੇ ਦੇ ਵਿਰੁੱਧ, ਉੱਥੇ ਆਪਾਂ ਸਾਰੇ ਇਕੱਠੇ ਹੋਈਏ। ਫਿਰ ਆਪਣੀ ਫਿਰ ਮੱਤ ਅੱਡੋ ਅੱਡ ਨਹੀਂ ਹੋਣੀ ਚਾਹੀਦੀ ਹੈਗੀ ਹੈ। ਜਦੋਂ ਆਪਾਂ ਆਪਣੇ ਅੱਡੋ ਅੱਡ ਮੱਤ ਕਰਨ ਲੱਗ ਜਾਂਦੇ ਆ, ਫਿਰ ਕੀ ਹੁੰਦਾ, ਦੂਜਾ ਬੰਦਾ ਫਾਇਦਾ ਉਠਾ ਦਿੰਦਾ ਉਸ ਗੱਲ ਦਾ।
ਸਹੀ ਗੱਲ ਹੈ ਜੀ।
ਉਹ ਆਣਗੇ ਤੁਹਾਡੇ ਘਰਾਂ ਦੇ ਵਿੱਚ, ਤੁਹਾਡੇ ਕੋਲ ਵੀ ਆਣਗੇ, ਤੁਹਾਨੂੰ ਆ ਕੇ ਕਹਿਣਗੇ ਵੀ ਸਾਡਾ ਦੱਸੋ ਜੀ। ਉਹਨਾਂ ਨੂੰ ਕਹੋ ਵੀ ਤੁਸੀਂ ਇੰਨਾ ਕਰ ਲਿਆ, ਸਾਰੇ ਪਿੰਡ ਨੂੰ ਪਤਾ। ਕੋਈ ਅੱਜ ਇਹ ਤਾਂ ਹੈ ਨਹੀਂ ਵੀ ਕਿਸੇ ਨੂੰ ਨਹੀਂ ਪਤਾ। ਤੁਸੀਂ ਮੰਨਦੇ ਹੋ ਕਰਦੇ ਨਸ਼ਾ, ਇਹ ਵੀ ਪਤਾ ਵੀ ਵੇਚਦੇ ਨੇ ਉਹ।
ਹਾਂਜੀ ਹਾਂਜੀ।
ਜੇ ਵੇਚਦੇ ਨੇ ਬਾਈ, ਫਿਰ ਉਹਨੂੰ ਕਿਹਨੇ ਰੋਕਣਾ ਹੈਗਾ? ਸਭ ਤੋਂ ਪਹਿਲਾਂ ਆਪਾਂ ਖੜੇ ਹੋਈਏ। ਤੁਹਾਨੂੰ ਜਿੱਥੇ ਜ਼ਰੂਰਤ ਹੈ ਸਾਡੀ, ਅੱਜ ਮੈਂ ਆਇਆ, ਫੇਰ ਦੁਬਾਰਾ ਬੁਲਾਉਂਗੇ ਫੇਰ ਆਵਾਂਗੇ। ਤੁਹਾਨੂੰ ਪੁਲਿਸ ਚਾਹੀਦੀ ਇੱਥੇ ਹੁਣੇ ਤੁਸੀਂ ਕਹੋਗੇ, ਜਿੰਨੀ ਪੁਲਿਸ ਕਹੋਗੇ ਉਨੀ ਪੁਲਿਸ ਬੁਲਾਵਾਂਗੇ। ਜਿਹੜੀ ਕਾਰਵਾਈ ਉਹ ਕਾਰਵਾਈ। ਇੱਕ ਤਾਂ ਮੇਰੇ ਅੱਜ ਮਾਤਾ ਜੀ ਇੱਕ ਮਿੰਟ ਹੱਥ ਜੋੜ ਕੇ ਬੇਨਤੀ ਹੈ, ਇੱਕ ਅੱਜ ਆਪਾਂ ਸਮੂਹਿਕ ਰੂਪ ਤੇ ਗ੍ਰਾਮ ਪੰਚਾਇਤ ਖੂਨਣ ਦੇ ਜਿਹੜੀ ਇੱਕ ਪੰਚਾਇਤ ਦੀ ਪੂਰੀ ਇੱਕ ਉਹਦੇ ਤੇ ਰੈਜੂਲੇਸ਼ਨ ਸਰਪੰਚ ਸਾਹਿਬ ਜਿਵੇਂ ਆਪਾਂ ਪਾਉਂਦੇ ਨਾ, ਐਵੇਂ ਆਪਾਂ ਇੱਕ ਪੂਰਾ ਉਹਦੇ ਤੇ ਪ੍ਰਸਤਾਵ ਦੇ ਹਿਸਾਬ ਨਾਲ ਲਿਖ ਕੇ ਪਾਈਏ ਕਿ ਵੀ ਐਂ ਕਰਕੇ ਆ ਪਰਿਵਾਰ ਇਹ ਘਰ ਨੇ, ਇਹਨਾਂ ਨੂੰ ਪੰਚਾਇਤ ਦੇ ਤਰਫੋਂ ਨਗਰ ਦੇ ਤਰਫੋਂ ਬਹੁਤ ਵਾਰ ਸਮਝਾਇਆ ਗਿਆ, ਲੇਕਿਨ ਇਹਨਾਂ ਬੰਦਿਆਂ ਨੇ ਇਹ ਨਸ਼ੇ ਵਾਲਾ ਕਾਰੋਬਾਰ ਨਹੀਂ ਛੱਡਿਆ।
ਹਾਂਜੀ ਹਾਂਜੀ।
ਅੱਜ ਉਹਦੀ ਰਿਟਰਨ 'ਚ ਆਪਾਂ ਐਪਲੀਕੇਸ਼ਨ ਲਿਖੋ, ਐਸਪੀ ਨੂੰ ਮੈਂ ਦੇ ਕੇ ਆਉਂਗਾ। ਆਪਾਂ ਤੁਹਾਨੂੰ ਨਾਲ ਲੈ ਕੇ, ਕਮੇਟੀ ਨੂੰ ਨਾਲ ਲੈ ਕੇ ਕੱਲ ਐਸਪੀ ਸਾਹਿਬ ਨੂੰ ਦਿੰਦੇ ਆਓ ਬਈ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਆਹ ਸਾਡੇ ਕੋਲੇ ਪ੍ਰੂਫ, ਆਹ ਸਾਡੇ ਸਬੂਤ ਨੇ ਜਿਹੜੇ ਬੰਦੇ ਆ ਨਸ਼ੇ ਦਾ ਕਾਰੋਬਾਰ ਕਰਦੇ ਨੇ। ਇਹ ਇੰਨੀ ਵਾਰ ਅੰਦਰਾਂ 'ਚ ਜਾ ਚੁੱਕੇ ਨੇ, ਲੇਕਿਨ ਇਹ ਮੁੜ ਕੇ ਬਾਹਰ ਆ ਕੇ ਫਿਰ ਇਹੀ ਕੰਮ ਕਰਦੇ ਨੇ। ਇਸ ਕਰਕੇ ਇਹਨਾਂ ਦੀ ਪ੍ਰਾਪਰਟੀ ਅਟੈਚ ਆ ਲਿਖਣਾ ਸਰਪੰਚ ਸਾਹਿਬ ਵੀ ਇਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਜਾਵੇ, ਇਹਨਾਂ ਦੇ ਮਕਾਨ ਤੋੜੇ ਜਾਣ ਔਰ ਇਹਨਾਂ ਦੇ ਖਿਲਾਫ ਜਿਹੜੀ ਵੱਡੀ ਤੋਂ ਵੱਡੀ ਕਾਨੂੰਨੀ ਕਾਰਵਾਈ ਹੈ ਇਹਨਾਂ ਦੇ ਖਿਲਾਫ।
ਹਾਂਜੀ ਜੀ।
ਮੈਂ ਤਾਂ ਇਹ ਕਹਿੰਦਾ ਫਾਂਸੀ ਦੀ ਮੰਗ ਆਪਾਂ ਰੱਖੀਏ, ਇਹੋ ਜਿਹੇ ਸਾਲੇ ਦਰਿੰਦਿਆਂ ਨੂੰ ਫਾਂਸੀ ਹੀ ਹੋਣੀ ਚਾਹੀਦੀ ਹੈਗੀ ਹੈ।
ਹੋਣੀ ਚਾਹੀਦੀ ਹੈ ਜੀ।
ਜਿਹੜਾ ਸਾਡੇ ਜਵਾਕਾਂ ਨੂੰ ਮਾਰਦਾ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਘੱਟੋ ਘੱਟ।
ਉਹ ਆਪਣਾ ਲੱਗਦਾ ਕੀ ਹੈ?
ਬਹੁਤ ਬੱਚੇ ਮਾਰੇ ਨੇ, ਬਹੁਤ ਬੱਚੇ ਮਾਰੇ ਨੇ, ਇੱਕ ਨਹੀਂ ਮਰਿਆ।
ਇਸ ਕਰਕੇ ਜੀ ਜੇ ਆਪਾਂ ਹਲੇ ਵੀ ਨਾ ਜਾਗੇ ਨਾ, ਅੱਗੇ ਆਉਣ ਵਾਲੀ ਪੀੜ੍ਹੀ ਆਪਾਂ ਨੂੰ ਲਾਹਨਤਾਂ ਪਾਊਗੀ। ਬਈ ਸਾਡੇ ਬਜ਼ੁਰਗ ਹੁੰਦੇ ਸੀ, ਸਾਡੇ ਬੰਦੇ ਹੁੰਦੇ ਸੀ, ਉਹਨਾਂ ਨੇ ਕੁਝ ਨਹੀਂ ਕਰਿਆ ਉਸ ਵੇਲੇ, ਇੰਨਾ ਪਾਪ ਹੋਇਆ ਤੇ ਇਸ ਤੋਂ ਵੱਡਾ ਪਾਪ ਅਤਿਆਚਾਰ ਕੋਈ ਹੈਗਾ? ਜਦੋਂ ਗੁਰੂ ਮਹਾਰਾਜ ਜੀ ਲੜਾਈ ਲੜੀ, ਕਿਸ ਵਾਸਤੇ ਲੜੀ ਸੀ ਉਹਨਾਂ ਨੇ? ਪਾਪ ਅਤਿਆਚਾਰ ਦੇ ਖਿਲਾਫ ਲੜੀ ਸੀ ਨਾ, ਇਸੇ ਕਰਕੇ ਲੜੇ ਸੀ ਉਹ ਬਈ ਆਹ ਪਾਪ ਕਰਦੇ ਨੇ। ਹੋਰ ਉਹਨਾਂ ਦਾ ਕੀ ਵੈਰ ਸੀ ਮੈਨੂੰ ਇਹ ਦੱਸੋ? ਅੱਜ ਸਾਡੇ ਇਹਨਾਂ ਨਾਲ ਕੀ ਵੈਰ ਹੈ? ਕੋਈ ਵੈਰ ਨਹੀਂ ਹੈ ਬਾਈ। ਅੱਜ ਇਹ ਮਾੜਾ ਕੰਮ ਛੱਡ ਦੇਣ ਸਾਡੇ ਭਰਾ ਏ।
ਸੱਚੀ ਗੱਲ ਹੈ।
ਸਾਡਾ ਕਿਹੜਾ ਬੱਟ ਦਾ ਰੌਲਾ ਸੀ ਜਿਹੜਾ ਡਾਕਟਰ ਨੂੰ ਮਾਰਿਆ?
ਜੇ ਲੇਕਿਨ ਜੇ ਕੋਈ ਸਾਡੇ ਬੱਚਿਆਂ ਨੂੰ ਮਾਰੇਗਾ ਤੇ ਬਾਈ ਉਹ ਬਖਸ਼ਿਆ ਨਹੀਂ ਜਾਏਗਾ, ਉਹ ਬਖਸ਼ਿਆ ਨਹੀਂ ਜਾਏਗਾ, ਨਾ ਉਹਨੂੰ ਉਹਦੇ ਵਾਸਤੇ ਕੋਈ ਮਾਫੀ ਹੈਗੀ ਹੈ। ਇਸ ਕਰਕੇ ਆਪਾਂ ਸਾਰੇ ਇਕੱਠੇ ਹੋ ਕੇ ਇਸ ਲੜਾਈ ਨੂੰ ਲੜੀਏ। ਪਹਿਲੇ ਤਾਂ ਮੈਂ ਇਹੀ ਗੱਲ ਕਹਿੰਦਾ ਵੀ ਆਪਾਂ ਇਕੱਠੇ ਹੋਈਏ। ਜਦੋਂ ਤੱਕ ਆਪਾਂ ਇਕੱਠੇ ਨਹੀਂ ਵੀਰ ਜੀ ਹੁੰਦੇ, ਜਦੋਂ ਤੱਕ ਇਹ ਚੀਜ਼ਾਂ ਨਹੀਂ ਹੋਣੀਆਂ ਨੇ ਅੱਗੇ ਆਉਣ ਵਾਲੀਆਂ। ਅੱਜ ਅਸੀਂ ਗੁਰੂ ਮਹਾਰਾਜ ਜੀ ਨੂੰ ਮੰਨਦੇ ਹਾਂ, ਇਸ ਕਰਕੇ ਮੰਨਦੇ ਉਹਨਾਂ ਨੇ ਸਾਡੀਆਂ ਪੀੜ੍ਹੀਆਂ ਦੀ ਰੱਖਿਆ ਕਰੀ ਸੀ। ਅੱਜ ਆਪਾਂ ਤਾਂ ਇੱਥੇ ਸਾਹ ਲਈ ਜਾਂਦੇ ਨੇ ਜੇ ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ। ਅੱਜ ਸਾਡੇ ਅੱਗੇ ਬੱਚਿਆਂ ਵਾਸਤੇ ਸਾਨੂੰ ਕੁਰਬਾਨੀਆਂ ਦੇਣੀਆਂ ਪੈਣਗੀਆਂ। ਅਸੀਂ ਕੁਰਬਾਨੀ ਨਾ ਦੇਵਾਂਗੇ, ਅਗਲੀਆਂ ਪੀੜ੍ਹੀਆਂ ਮਾਰੀਆਂ ਜਾਣਗੀਆਂ। ਮੈਂ ਤੁਹਾਨੂੰ ਅੱਜ ਦੱਸ ਰਿਹਾ, ਇਹ ਅੱਜ ਅੱਗੇ ਜਾ ਕੇ ਜਵਾਨ ਨਹੀਂ ਬਣਨਗੇ ਇਹ, ਨਾ ਇਹਨਾਂ ਨੇ ਦੇਸ਼ ਦੇ ਕੰਮ ਆਉਣਾ, ਨਾ ਘਰ ਦੇ ਕੰਮ ਆਉਣਾ, ਨਾ ਪਰਿਵਾਰ ਦੇ ਕੰਮ ਆਉਣਾ। ਇਹ ਕੀ ਛੋਟੀ ਛੋਟੀ ਉਮਰ ਦੇ ਮੁੰਡੇ ਜਿਹੜੇ ਮਰਨ ਲੱਗ ਰਹੇ ਨੇ।
ਲਾਗੇ ਲਾਗੇ ਮਾੜੇ ਉਮਰ ਥੋੜ੍ਹੀ ਥੋੜ੍ਹੀ।
ਬਾਬਾ ਜੀ, ਉਹ
ਇਹ ਆਪਾਂ ਨੂੰ ਮਨ ਬਣਾ ਕੇ ਸਾਰਿਆਂ ਨੂੰ ਤਕੜੇ ਹੋ ਕੇ ਇਸ ਕੰਮ ਦੇ ਉੱਤੇ ਖੜਾ ਹੋਣਾ ਪੈਣਾ ਵੀਰ ਜੀ। ਮੈਂ ਬਾਰ-ਬਾਰ ਹੱਥ ਜੋੜ ਕੇ, ਪੂਰਾ ਨਗਰ ਅੱਜ ਇਕੱਠਾ ਹੋ ਰਿਹਾ। ਆਪਾਂ ਸੋਚੀਏ ਵੀ ਬਾਹਰੋਂ ਆ ਕੇ ਤੁਹਾਡੀ ਕੋਈ ਆ ਕੇ ਕਿਸੇ ਨੇ ਨਹੀਂ, ਆਪਾਂ ਨੂੰ ਆਪ ਨੂੰ ਖੜਾ ਹੋਣਾ।
ਬਾਹਰ ਦਾ ਨਹੀਂ ਕੋਈ ਵੀ ਆ ਕੇ ਕਰਦਾ।
ਫੇਰ ਤੁਸੀਂ ਬੁਲਾਓਗੇ, ਅਸੀਂ ਆਵਾਂਗੇ। ਅਸੀਂ ਕਮੇਟੀ ਇਸੇ ਕਰਕੇ, ਮੈਂ ਜਿਹੜੀ ਤੁਹਾਨੂੰ ਦੱਸਾਂ ਦੁਖੀ ਹੋ ਗਿਆ, ਕਮੇਟੀ ਬੀਰਾਬੱਦੀ ਮਰੇ, ਪਿੱਛੇ ਉਹ ਰਤੀਏ ਦੇ ਵਿੱਚ ਤਿੰਨ ਬੱਚੇ ਇਕੱਠੇ ਮਰੇ, ਫਤਿਹਾਬਾਦ, ਹਰ ਥਾਂ ਤੇ ਜਵਾਕ ਮਰੀ ਜਾਂਦੇ ਨੇ ਸਾਡੇ। ਲੇਕਿਨ ਲੋਕ ਕੀ ਹੈ, ਮੈਂ ਜਿਹੜੀ ਹੁਣੇ ਬਾਬਾ ਜੀ ਗੱਲ ਕਰੇ, ਦੁੱਖ ਸੁੱਖ ਗਏ ਆ, ਸਾਂਝਾ ਕਰਿਆ, ਉੱਠ ਕੇ ਵਾਪਸ ਘਰੇ ਆ ਕੇ ਭੁੱਲ ਗਏ ਉਸ ਗੱਲ ਨੂੰ। ਆਪਾਂ ਨੂੰ ਉਹ ਗੱਲ ਯਾਦ ਰੱਖਣੀ ਪੈਣੀ ਹੈਗੀ ਹੈ ਵੀ ਸਾਡੇ ਬੱਚੇ ਮਰੀ ਜਾਂਦੇ ਨੇ, ਅੱਗੇ ਨਹੀਂ ਮਰਨੇ ਚਾਹੀਦੇ ਨੇ ਇਹ। ਇਹ ਸਾਡੇ ਅੰਦਰ ਅੱਗ ਸਾਨੂੰ ਜਗਾ ਕੇ ਰੱਖਣੀ ਪੈਣੀ ਹੈ, ਆਪਾਂ ਇਹਨੂੰ ਬੁਝਾਣੀ ਨਹੀਂ ਹੈ ਇਸ ਅੱਗ ਨੂੰ। ਜੇ ਅਸੀਂ ਜਗਾ ਕੇ ਰੱਖਾਂਗੇ ਤਾਂ ਆਪਾਂ ਉਸ ਚੀਜ਼ ਨੂੰ ਰੋਕ ਲਾਂਗੇ, ਨਹੀਂ ਤਾਂ ਵੀਰ ਜੀ ਜੇ ਅਸੀਂ ਭੁੱਲ ਗਏ ਤੇ ਫਿਰ ਅੱਗੇ ਤਾਂ ਪਹਿਲਾਂ ਹੀ ਬਹੁਤ ਉਹਨਾਂ ਤੋਂ ਉਹ ਤਾਂ ਹੀ ਚਾਹੁੰਦੇ ਹੀ ਨੇ ਵੀ ਇਹ ਥੋੜੀ ਦਿਨਾਂ ਬਾਅਦ, 4 ਦਿਨਾਂ ਦਾ ਰੋਲਾ। ਅੱਜ ਵੀ ਉਹਨਾਂ ਦੇ ਦਿਮਾਗ 'ਚ ਆਏ ਵੀ ਕੁਛ ਨਹੀਂ ਆ, 4 ਦਿਨ ਰੋਲਾ ਕਰਨਗੇ ਔਰ ਉਧਰੋਂ ਉਧਰੋਂ ਕਰਕੇ 4 ਦਿਨਾਂ ਬਾਅਦ ਉਹ ਬੰਦ ਹੋ ਜਾਊਗਾ, ਫਿਰ ਆਪਾਂ ਫਿਰ ਉਹੀ ਨਸ਼ਾ ਵੇਚਣਾ ਹੈਗਾ। ਲੇਕਿਨ ਜੇ ਤੁਸੀਂ ਚੁੱਪ ਨਾ ਹੋਵੋਗੇ, ਤੁਸੀਂ ਖੜੇ ਰਹੋਗੇ, ਫਿਰ ਬਾਈ ਜੀ ਉਹ ਨਸ਼ਾ ਕਿਵੇਂ ਵੇਚ ਲਓਗੇ? ਸੋਚ ਕੇ ਦੱਸੋ, ਤੁਸੀਂ ਵੇਚ ਸਕਦੇ?
ਨਾ।
ਜੇ ਤੁਸੀਂ ਉਹਨਾਂ ਦੇ ਖਿਲਾਫ ਖੜੇ ਹੋ ਜਾਓ, ਕਿਵੇਂ ਵੇਚ ਸਕਦੇ ਨਸ਼ਾ, ਮੈਨੂੰ ਦੱਸੋ। ਅਗਲੇ ਦਾ ਜਿਹੜਾ ਬਾਹਰੋਂ ਆਂਦਾ, ਸਰਪੰਚ ਸਾਹਿਬ ਲਾਓ ਪਿੰਡ 'ਚ ਪਹਿਰਾ, ਜਿਹੜਾ 21 ਮੈਂਬਰੀ ਕਮੇਟੀ ਬਣੇ, ਬਾਹਰੋਂ ਬੰਦਾ ਆਂਦਾ, ਹਾਂ ਵੀ ਦੱਸ, ਉਹਦਾ ਆਧਾਰ ਕਾਰਡ ਚੈੱਕ ਕਰੋ, ਤੂੰ ਕੀ ਲੈਣ ਆ ਰਿਹਾ ਪਿੰਡ 'ਚ ਸਾਡੇ ਬਈ? ਮੈਨੂੰ ਇਹ ਦੱਸੀ ਜਾਂਦੇ ਨੇ ਪੰਜਾਬ ਤੋਂ ਆ ਕੇ ਨਸ਼ਾ ਉਰੇ ਲੈ ਕੇ ਜਾਂਦੇ ਨੇ। ਕੀ ਮਤਲਬ ਉਹਨਾਂ ਦਾ ਉਰੇ ਆਉਣ ਦਾ? ਇਹਨਾਂ ਦਾ ਇਹੋ ਜੀ ਨਾਕਾਬੰਦੀ ਕਰ ਦਿਓ ਚਾਰੋਂ ਪਾਸੇ ਵੀ ਇਹਨਾਂ ਨੂੰ ਸਾਹ ਲੈਣਾ ਔਖਾ ਹੋ ਜੇ। ਉਹ ਤਾਂ ਹੋਊਗਾ ਜੇ ਤੁਸੀਂ ਸਾਰੇ ਖੜੇ ਹੋਵੋਗੇ। ਔਰ ਮੈਂ ਇਹੀ ਗੱਲ ਕਹਿੰਦਾ ਸਰਪੰਚ ਸਾਹਿਬ ਨੂੰ ਵੀ ਰਿਟਨ 'ਚ ਲਿਖ ਕੇ ਇੱਕ ਪੂਰਾ ਵੀ ਆਹ ਕੰਮ ਨੇ ਜੀ, ਆਹ ਦਿੱਕਤਾਂ ਨੇ, ਆਹ ਸਮੱਸਿਆ ਨੇ, ਇਹ ਬੰਦੇ ਕੰਮ ਕਰਦੇ ਨੇ ਗਲਤ, ਉਹਨਾਂ ਦੇ ਖਿਲਾਫ ਲਿਖ ਕੇ ਦਿਓ, ਅਸੀਂ ਕਾਰਵਾਈ ਕਰਵਾਵਾਂਗੇ ਜੀ।
ਭਵਾਨੀ ਸਾਹਿਬ, ਇਹ ਵੀ ਕੰਮ ਕਹਿਣਾ ਪਊਗਾ ਤੁਹਾਨੂੰ ਵੀ ਰਾਜਨੀਤੀ ਨਾ ਹੋਵੇ ਪਿੰਡ 'ਚ।
ਕੋਈ ਗੱਲ ਨਹੀਂ, ਉਹ ਲੋੜ ਹੀ ਨਹੀਂ।
ਇੱਕੋ ਖਿਲਾਫ, ਕਿਉਂਕਿ ਸਰਪੰਚ ਖੜਾ, ਇਹਨਾਂ ਨੇ ਕੀਤਾ, ਦੂਜਾ ਜਾ ਕੇ ਛਡਾ ਦਿੰਦਾ। ਉਹ ਕੰਮ ਨਹੀਂ ਹੋਣਾ ਚਾਹੀਦਾ।
ਅੱਛਾ, ਮਾੜੇ ਬੰਦੇ ਦੀ ਕੋਈ ਜ਼ਮਾਨਤ ਨਾ ਦਿਓ ਜੀ। ਸਾਨੂੰ ਪਤਾ ਵੀ ਜਿਹੜਾ ਕਮ ਸੇ ਕਮ ਨਸ਼ੇ ਦੇ ਵਿੱਚ ਜਾ ਰਿਹਾ, ਉਹ ਚਾਹੇ ਸਾਡਾ ਸਗਾ ਵੀ ਹੋਵੇ ਤਾਂ ਵੀ ਉਹਦੀ ਜ਼ਮਾਨਤ ਨਹੀਂ ਦੇਣੀ ਹੈ।
ਹੁਣ ਚੋਲਿਆਂ ਵਾਲਿਆਂ ਦਾ ਫੋਨ ਆ ਗਿਆ ਸਵੇਰੇ ਜੀ, ਅੱਜ ਸੰਗਤ ਦੇ ਵਿੱਚ ਬੈਠਿਆ, ਉਹਨਾਂ ਨੇ ਪਤਾ ਕੀ ਆਖਿਆ ਮੈਨੂੰ? ਫਲਾਨਾ ਬੰਦਾ ਛਡਾ ਦੇ, ਛਡਾਉਣਾ ਕਿ ਨਹੀਂ? ਮੈਂ ਕਿਹਾ ਕਾਹਤੋਂ? ਉਹ ਸਾਡਾ ਆ ਵੀ ਜਿਹੜੇ ਮਰੇ ਉਹ ਸਾਡੇ, ਉਹਨਾਂ ਨੂੰ ਕਿਵੇਂ ਅਸੀਂ ਕਹਿ ਦਈਏ? ਮੈਂ ਕਿਹਾ ਨਗਰ ਦਾ ਕੰਮ ਹੈ, ਮੇਰਾ ਕੋਈ ਨਹੀਂ।
ਪਿੰਡ ਆਪਣੇ ਨਾਲ ਰਵੇ।
ਬਸ।
ਜਦੋਂ ਮੈਂ ਸਰਪੰਚ ਨਾਲ ਆ, ਕੋਈ ਨਹੀਂ ਛਡਾ ਸਕਦਾ। ਪਿੰਡ ਮੇਰੇ ਨਾਲ ਰਵੇ, ਕੋਈ ਨਹੀਂ ਛਡਾ ਸਕਦਾ। ਮੈਂ ਇਹ ਵੀ ਲਿਖ ਕੇ ਦੇਣਾ ਕਿ ਪਿੰਡ ਮੇਰੇ ਨਾਲ ਰਵੇ, ਕੋਈ ਨਹੀਂ ਛਡਾ
ਆਪਣੇ ਕੋਲੋਂ ਬਾਅਦ ਚ ਫਿਰ ਬਸ।
ਤੁਸੀਂ ਦੇਖੋ ਜੀ, ਨਾਲ ਤਕੜੇ ਹੋ ਕੇ ਸਾਥ ਦਿਓ। ਜਿਹੜੀ ਅਸੀਂ ਕਮੇਟੀ ਦੀ ਗੱਲ ਕਰਦੇ ਹਾਂ ਵੀਰ ਜੀ, ਜਿਹੜੇ ਬੰਦੇ ਨੇ ਉਹ ਚਾਹੇ ਅੱਜ 51 ਮੈਂਬਰੀ ਬਣ ਜੇ, ਚਾਹੇ 100 ਮੈਂਬਰੀ ਬਣ ਜੇ, ਲੇਕਿਨ ਆਪ ਦੇ ਇਕੱਠ ਕਰਨ ਵਾਸਤੇ ਇੱਕ ਕਮੇਟੀ ਜ਼ਰੂਰ ਬਣਾਓ, ਜਿਹੜੀ ਕਮੇਟੀ ਸਿਰਫ ਨਸ਼ੇ ਤੇ ਪਹਿਰਾ ਦੇਵੇ। ਬਈ ਕਿਸੇ ਮੇਰੇ ਵੀਰ ਨੂੰ ਪਤਾ ਲੱਗ ਗਿਆ, ਸਾਨੂੰ ਫੋਨ ਮਾਰ ਕੇ ਤੁਰੰਤ ਦੱਸੋ ਵੀ ਬਾਈ ਜੀ ਆਹ ਬੰਦਾ ਨਸ਼ਾ ਵੇਚਣ ਲੱਗ ਰਿਹਾ।
ਬਹੁਤ ਇਹਨਾਂ ਨੇ ਬਹੁਤ ਪਹਿਲਾਂ ਵੱਡੀ ਬਹੁਤ ਜ਼ਿਆਦਾ ਮਿਹਨਤ ਕੀਤੀ, ਬਹੁਤ ਜ਼ਿਆਦਾ।
ਆ ਜਾਓ ਡਾਕਟਰ ਸਾਹਿਬ, ਅੱਗੇ ਆਓ।
ਗੱਲ ਕਰੀਏ ਇਹਨਾਂ ਦੀ ਮਿਹਨਤ ਤੇ ਪਾਣੀ ਫਿਰਦਾ ਰਿਹਾ।
ਤੇ ਭਵਾਨੀ ਜੀ ਅੱਜ ਤੋਂ 5 ਸਾਲ ਪਹਿਲਾਂ ਵੀ ਕਮੇਟੀ ਬਣਾ ਲਈ, 5 ਸਾਲ ਪਹਿਲਾਂ ਕਮੇਟੀ
ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਬੜੀ ਮਿਹਨਤ ਕੀਤੀ ਹੈ।
ਨਹੀਂ, ਮੈਨੂੰ ਦੱਸਿਆ ਤੁਸੀਂ ਬਹੁਤ ਉਹ ਕਰਿਆ, ਲੇਕਿਨ ਜਦੋਂ ਸਾਥ ਨਹੀਂ ਬੰਦੇ ਨੂੰ ਮਿਲਦਾ, ਠੀਕ ਕਹਿ ਰਹੇ ਹੋ, ਟੁੱਟ ਜਾਂਦਾ ਆਦਮੀ।
ਟੁੱਟ ਜਾਂਦੇ ਆ।
ਕਦੋਂ ਤੱਕ ਆਦਮੀ ਲੜਾਈ ਇਕੱਲਾ ਲੜੇ?
ਦੁਬਾਰਾ ਜੁੜੇ ਆ ਹੁਣ ਫੇਰ, ਮੈਂ ਚੱਲ ਇਕੱਠੇ ਹੋਏ।
ਨਹੀਂ ਵੀਰ ਜੀ, ਹੁਣ ਜੇ ਇਕੱਠੇ ਹੋਏ ਆ ਨਾ ਤੇ ਹੁਣ ਟੁੱਟਣ ਨਹੀਂ ਦੇਣਾ ਆਪਾਂ ਨੇ, ਇੱਕ ਵੀ ਵਿਅਕਤੀ ਨਹੀਂ ਟੁੱਟਣ ਦੇਣਾ, ਰੋਜ਼ ਜੋੜਨਾ। ਔਰ ਮੈਂ ਇਹ ਗੱਲ ਕਹਿੰਦਾ, ਮੇਰੀ ਬੇਨਤੀ ਹੈ, ਮੈਨੂੰ ਚਾਹੇ ਦੁਬਾਰਾ ਆਉਣਾ ਪਵੇ ਮੈਂ ਫੇਰ ਆਉਂਗਾ ਕਿਸੇ ਦਿਨ, ਅੱਜ ਤਾਂ ਮੌਸਮ ਖਰਾਬ ਸੀ। ਆਪਣੇ ਜਿਹੜੇ ਘਰ ਅੱਜ ਨਹੀਂ ਆਏ, ਮੇਰੇ ਵੀਰ ਜੀ ਸਾਰੇ ਸੁਣਦੇ ਨੇ, ਜਿਹੜੇ ਘਰ ਅੱਜ ਇੱਥੇ ਨਹੀਂ ਆਏ ਉਹਨਾਂ ਦੇ ਘਰਾਂ ਆਪਾਂ ਆਪ ਚੱਲੀਏ ਸਾਰੇ ਜਣੇ ਇਕੱਠੇ ਹੋ ਕੇ ਕਿ ਬਾਈ ਜੀ ਹਰ ਘਰ ਚੋਂ ਤੁਹਾਨੂੰ ਇੱਕ ਬੰਦਾ ਚਾਹੀਦਾ।
ਬਿਲਕੁਲ।
ਖੂਨਣ ਦੇ ਹਰ ਘਰ ਚੋਂ, ਜੇ ਤੁਸੀਂ ਚਾਹੁੰਦੇ ਵੀ ਸਾਡੇ ਬੱਚੇ ਨਾ ਮਰਨ, ਹਰ ਘਰ ਚੋਂ ਤੁਹਾਨੂੰ ਇੱਕ ਬੰਦਾ ਚਾਹੀਦਾ। ਉਹ ਬੰਦੇ ਬਾਈ ਜੀ ਇਕੱਠੇ ਹੋ ਕੇ ਇਸ ਚੀਜ਼ ਦੇ ਖਿਲਾਫ ਲੜਾਈ ਲੜਨ। ਜਦੋਂ ਆਪਣਾ ਸਾਰਿਆਂ ਦਾ ਇਕੱਠਾ ਹੋਊਗਾ, ਇੱਕ ਇਕੱਠਾ ਹੋਊਗਾ, ਤਾਂ ਬਾਈ ਜੀ ਕੋਈ ਨਹੀਂ ਕਰ ਸਕਦਾ ਗਲਤ ਕੰਮ।
ਨਹੀਂ, ਕੱਲ ਸਾਰਾ ਨਗਰ ਇਕੱਠਾ
ਹੁਣ ਹੈ ਜੀ, ਇੱਕ ਗੱਲ ਹੋਰ ਕਹਿਣੀ, ਹੁਣ ਗੱਲ ਕਹਿਣੀ ਪੈਂਦੀ ਨਾ।
ਨਹੀਂ, ਬਿਲਕੁਲ ਕਹੋ ਜੀ।
ਹੁਣ ਸਵੇਰੇ ਜਿਹੜੀ ਗੱਲ ਹੋਈ ਉਹ ਹੋਰ ਸੀਗੀ, ਹੁਣ ਤੁਸੀਂ ਹੋਰ ਗੱਲ ਕਹਿ ਰਹੇ, ਕਿੰਨਾ ਫਰਕ ਹੈ ਇਸ ਗੱਲ 'ਚ? ਹੁਣ ਸਵੇਰੇ SHO ਸਾਹਿਬ ਆਏ ਸੀ, ਉਹ ਕਹਿ ਰਹੇ ਤੁਸੀਂ ਇਹ ਕੁਝ ਕਰੋ ਹੀ ਨਾ।
ਹਾਂਜੀ ਹਾਂਜੀ,
ਇਹ ਗੱਲ ਕਹੀ ਉਹਨਾਂ ਨੇ।
ਕੀ ਕਾਹਦੇ ਵਾਸਤੇ ਲੱਗੇ?
ਕਿਉਂ ਕਰ ਰਹੇ, ਕਿਉਂ ਕਰ ਰਹੇ, ਕਿਉਂ
ਕਾਰਵਾਈ ਕਰ ਰਹੇ?
ਤੁਸੀਂ ਸਾਨੂੰ ਦੱਸੋ।
ਤੁਸੀਂ ਰੌਲਾ ਪਾ ਰਹੇ, ਕਿਉਂ ਤੁਸੀਂ ਉਹ ਕਰ ਰਹੇ? ਸਭ ਬਹੁਤ ਕੁਝ ਬਹੁਤ ਦਬਾਇਆ ਸਾਨੂੰ।
ਹਾਂਜੀ, ਮੈਨੂੰ ਬਹੁਤ
ਚਲੋ ਮੈਂ ਤੁਹਾਨੂੰ ਦੱਸਾਂ ਜੀ, ਅੱਜ ਅੱਜ ਬਾਈ ਜੀ, ਮੇਰੀ ਮੈਂ ਜਿਹੜੀ ਬਾਈ ਜੀ ਗੱਲ ਮੈਂ ਜਵਾਬ, ਇੱਕ ਮਿੰਟ ਸੁਣੋ।
ਇਹ ਸਾਰੇ ਸਾਹਮਣੇ ਗੱਲ ਹੋਈ ਜੀ। ਜੀ ਉਹਦੇ ਪੈਸੇ ਲੈਂਦੇ ਨਹੀਂ, ਹਾਂ, ਡਾਇਰੈਕਟ।
ਅੱਜ ਮੈਨੂੰ ਇਹਨਾਂ ਦੀ ਗੱਲ ਹੋਣ ਤੋਂ ਬਾਅਦ ਮੈਂ ਐਸਪੀ ਸਾਹਿਬ ਨੂੰ ਮਿਲਿਆ, ਉਹਨਾਂ ਦੇ ਮਸਲੇ 'ਚ ਐਸਪੀ ਸਾਹਿਬ ਨੂੰ ਮਿਲਿਆ, ਔਰ ਮੈਂ ਉੱਥੇ ਉਹਨਾਂ ਨਾਲ ਗੱਲ ਕਰੀ। ਉਹ ਕਹਿੰਦੇ ਜੀ ਵੀ ਪਿੰਡ ਵਾਲਿਆਂ ਨੇ ਕੰਪਲੇਂਟ ਨਹੀਂ ਦਿੱਤੀ।
ਹਾਂਜੀ, ਆਹੀ ਗੱਲ।
ਦੋ ਗੱਲਾਂ ਸੁਣੋ ਮੇਰੀ ਗੱਲ, ਅੱਜ ਧਿਆਨ ਨਾਲ ਸੁਣਨੀ ਨਗਰ ਨੇ ਮੇਰੀ ਗੱਲ। ਦੋ ਗੱਲਾਂ ਉਹਨਾਂ ਨੇ ਕਿਹਾ ਕਿ ਪਹਿਲੇ ਤਾਂ ਪੋਸਟਮਾਰਟਮ ਨਹੀਂ ਕਰਾਇਆ। ਅਸੀਂ ਕਿਹਾ ਵੀ ਪੋਸਟਮਾਰਟਮ, ਕਿਉਂਕਿ ਸਾਡੇ ਕੋਲੇ ਜਦੋਂ ਤੱਕ ਪੋਸਟਮਾਰਟਮ ਨਹੀਂ ਹੋਊਗਾ, ਕੱਲ ਨੂੰ ਸਬੂਤ ਦੇ ਅਭਾਵ ਦੇ ਵਿੱਚੋਂ ਬੰਦਾ ਬਰੀ ਹੋ ਜਾਊਗਾ, ਅਸੀਂ ਫੜ ਕੇ ਵੀ ਲੈ ਜਾਂਗੇ, ਕਿਉਂਕਿ ਉਹ ਪਤਾ ਨਹੀਂ ਲੱਗਿਆ ਕਿ ਸਾਨੂੰ ਬੱਚਾ ਮਰਿਆ ਕਿਵੇਂ ਹੈ। ਠੀਕ ਹੈ, ਪਹਿਲੀ ਗਲਤੀ ਤਾਂ ਆਪਣੀ ਕੀ ਸੀ ਜੀ? ਆਪਾਂ ਬਿਨਾਂ ਮਤਲਬ ਗੱਲ ਕਰੇ, ਪੋਸਟਮਾਰਟਮ ਕਰੇ ਬਿਨਾਂ ਬੱਚੇ ਦੀ ਸੰਸਕਾਰ ਆਪਾਂ ਨਾ ਕਰਿਆ ਕਰੀਏ ਅੱਗੇ ਤੋਂ। ਦੂਜੀ ਗੱਲ ਇਹ ਮੈਂ ਗੱਲ ਕਹਿੰਦਾ, ਉਹ ਕਹਿੰਦੇ ਕਿ ਵੀ ਕੰਪਲੇਂਟ ਇਹਨਾਂ ਨੇ ਦਿੱਤੀ ਨਹੀਂ ਮੈਨੂੰ। ਮੈਂ ਸਰਪੰਚ ਸਾਹਿਬ ਨੂੰ ਮੈਂ ਫਿਰ ਮੈਂ ਇਹ ਗੱਲ ਕਹਿੰਦਾ ਵੀ ਜੇ ਆਪਾਂ ਬਾਈ ਜੀ ਕੰਪਲੇਂਟ ਨਹੀਂ ਦੇਵਾਂਗੇ, ਆਪਾਂ ਕਾਰਵਾਈ ਵਾਸਤੇ ਨਹੀਂ ਖੜੇ ਹੋਵਾਂਗੇ, ਤੇ ਉਹ ਕਿਵੇਂ ਕਰਿਆ ਜਾਊਗਾ?
ਨਹੀਂ ਦਿੱਤੀ, ਹੈਗੀ ਤੇ ਹੈ ਹੀ ਹੈ ਜੀ ਸਾਹਮਣੇ।
ਆਪਾਂ ਕੱਲਾ, ਅੱਜ ਮੈਂ ਇਹ ਗੱਲ ਕਹਿੰਦਾ, ਆਪਾਂ ਇਕੱਲੇ ਤਾਂ ਨਹੀਂ, ਆਪਾਂ ਇਕੱਠੇ ਹੋ ਕੇ ਕੁਝ, ਆਪਾਂ ਨਾਲ ਪ੍ਰਸ਼ਾਸਨ ਦਾ, ਸਰਕਾਰ ਦਾ, ਪੁਲਿਸ ਦਾ ਸਹਿਯੋਗ ਵੀ ਲਈਏ, ਆਪਾਂ ਨਾਲੇ ਇਕੱਠੇ ਹੋ ਕੇ ਆਪ ਜਾਗੀਏ ਵੀ। ਦੋ ਚੀਜ਼ਾਂ ਵੀਰ ਜੀ ਜਦੋਂ ਆਪਾਂ ਇਕੱਠੀਆਂ ਕਰਾਂਗੇ ਨਾ, ਆਪਾਂ ਸੋਚਾਂਗੇ ਵੀ ਇਕੱਲਾ ਉਹ ਕਰਨਗੇ, ਉਹ ਵੀ ਇਕੱਲੇ ਨਹੀਂ ਕਰ ਸਕਦੇ। ਇਕੱਲੇ ਆਪਾਂ ਕਰ ਲਾਂਗੇ, ਆਪਾਂ ਵੀ ਨਹੀਂ ਕਰ ਸਕਦੇ।
ਉਹਨਾਂ ਨੂੰ ਇਹ ਗੱਲ
ਆਪਾਂ ਨੂੰ ਇਕੱਠੇ ਹੋ ਕੇ ਇਸ ਲੜਾਈ ਨੂੰ ਲੜਨਾ ਪੈਣਾ ਹੈਗਾ।
ਇੱਕ ਮਿੰਟ।
ਹਾਂ ਹਾਂ ਬਾਬਾ ਜੀ।
ਜਦੋਂ ਮੰਨ ਲਾ ਇੱਕ ਝੋਲਾ ਸਾਹਿਬ ਬੰਦਾ ਆ, ਉਹਦਾ ਮੈਂ ਦੁਕਾਨ ਹੈ ਤੇ ਮੈਡੀਕਲ ਹੈ, ਉਹਦੇ 250-300 ਪੱਤਾ ਸਿਗਨੇਚਰਾਂ ਦਾ ਤੇ ਗੋਲੀਆਂ ਦਾ ਫੜਿਆ ਜਾਂਦਾ, ਉਹਦਾ ਸੈਂਟਰ ਥੱਲੇ ਲੱਗਣਾ ਚਾਹੀਦਾ ਨਾ ਜੀ।
ਬਿਲਕੁਲ ਲੱਗਣਾ ਚਾਹੀਦਾ।
ਠੀਕ ਹੈ, ਇਹ ਫੜ ਕੇ ਲੈ ਗਏ, ਕਹਿੰਦੇ ਉਹ ਲੱਤੋਂ ਲੰਗੜਾ, ਉਹਨੂੰ ਫੇਰ ਛੱਡ ਗਏ। ਠੀਕ ਹੈ, ਉਹਨੂੰ ਛੱਡਤਾ, ਉਹਨੇ ਚੱਕੀ ਦੁਕਾਨ, ਉਹਨੇ ਫੇਰ ਆਪਦਾ ਕੰਮ ਚਲਾਤਾ ਐਵੇਂ। ਉਹਦੇ ਕੋਲ ਸਾਡੀ ਫੌਜ ਆਈ, ਉਹਨੂੰ ਭਾਇਆ ਵੀ ਭਾਈ ਤੂੰ ਪਹਿਲਾਂ ਵੀ ਗੋਲੀਆਂ ਵੇਚਦਾ ਸੀ, ਕਿੰਨੇ ਜਵਾਕ ਮਾਰੇ ਗਏ, ਇਦਾਂ ਹੋ ਗਏ। ਉਹ ਬੈਠ ਗਿਆ ਤੇ ਕਹਿੰਦਾ ਵੇਚਦਾ ਸੀ, ਸ਼ਰੇਆਮ ਵੀਡੀਓ ਆ ਸਾਡੇ ਕੋਲ, ਕਹਿੰਦਾ ਵੇਚਦਾ ਸੀ। ਹੁਣ ਕਹਿੰਦਾ ਮੈਂ ਹਟਿਆ। ਅੰਦਰੋਂ ਬੀਬੀਆਂ ਆਈਆਂ ਉਹਨਾਂ ਦੀਆਂ, ਸਾਡੀ ਫੌਜ ਦੇ ਗਲ ਲੱਗੀਆਂ। ਹੁਣ ਇੱਕ ਮਿੰਟ ਬਾਬਾ ਜੀ, ਦੋ ਥੱਪੜ ਮਾਰੇ ਆ। ਅੱਜ ਉਹ ਬੰਦਿਆਂ ਨੇ ਕੱਲ ਮਗਰੋਂ ਬੰਦੇ ਸੱਦ ਕੇ ਬੰਗਾਰਿਆ ਸ਼ਰੇਆਮ, ਉਹਦੇ ਦੋ ਥੱਪੜ ਵੱਜਣ ਤੇ ਮੰਨ ਲਓ ਇੰਨਾ ਵਿਵਾਦ ਵਧਿਆ, ਪੰਜਾਬ ਚੋਂ ਗੁੰਡੇ ਇਕੱਠੇ ਕੀਤੇ ਉਹਨਾਂ ਨੇ, ਪੰਜਾਬ ਚੋਂ, ਹਰਿਆਣੇ ਚੋਂ, ਸਾਰੇ ਬੰਦੇ ਕੀਤੇ, ਸ਼ਰੇਆਮ ਧਮਕੀਆਂ ਦਿੱਤੀਆਂ ਵੀ ਅਸੀਂ ਗੋਲੀ ਮਾਰ ਦਾਂਗੇ, ਆਹ ਕਰ ਦਾਂਗੇ, ਵੱਢ ਦਵਾਂਗੇ। ਫਿਰ ਉਹ ਗੱਲਾਂ ਕਿੱਧਰ ਗਈਆਂ ਜੀ?
ਦੋ ਗੱਲਾਂ ਨੇ ਜੀ, ਮੈਂ ਤੁਹਾਨੂੰ ਫਿਰ ਇਹ ਗੱਲ ਕਹਿੰਦਾ ਕਿ ਆਪਾਂ ਨੂੰ ਜਿਹੜਾ ਵੀ ਕੰਮ ਕਰਨਾ ਤਰੀਕੇ ਨਾਲ ਕਰਨਾ, ਕਾਨੂੰਨ ਦੇ ਰੂਪ ਨਾਲ ਕਰਨਾ।
ਹਾਂਜੀ ਹਾਂਜੀ।
ਸਭ ਤੋਂ ਪਹਿਲੇ ਮੈਂ ਜਿਹੜੀਆਂ ਦੋ ਗੱਲਾਂ ਤੁਹਾਨੂੰ ਕਹੀਆਂ ਸੀਗੀਆਂ ਵੀ ਆਪਾਂ ਅਗਰ ਸਾਨੂੰ ਲੱਗਦਾ ਕਿ ਇਹ ਵਿਅਕਤੀ ਗਲਤ ਕਰ ਰਿਹਾ, ਸਾਰਾ ਪਿੰਡ ਇਕੱਠੇ ਹੋ ਗਏ। ਹੁਣ ਜਿਵੇਂ ਤੁਹਾਨੂੰ ਮੈਂ ਕਿਹਾ ਵੀ ਸਰਪੰਚ ਨੇ ਲੈਟਰ ਪੈਡ ਤੇ ਲਿਖ ਲਿਆ, ਉਹਦੇ ਤੇ ਸਾਰਾ ਪਿੰਡ ਸਾਈਨ ਕਰਕੇ ਉਹਨੂੰ ਦਈਏ ਆਪਾਂ ਐਸਪੀ ਸਾਹਿਬ ਨੂੰ ਸਿੱਧੀ ਕਾਪੀ। ਥੱਲੇ ਵੀ ਨਾ ਦੋ, ਤੁਹਾਨੂੰ ਲੱਗਦਾ ਕਿ ਵੀ ਆਪਾਂ ਐਸਪੀ ਸਾਹਿਬ ਨੂੰ ਕਾਪੀ ਦਈਏ ਕਿ ਜੀ ਆਹ ਹੈ ਮਸਲਾ, ਇਹ ਬੰਦੇ ਗਲਤ ਕੰਮ ਕਰਦੇ ਨੇ, ਉਹਨੂੰ ਰੋਕਿਆ ਜਾਵੇ।
ਜਦੋਂ ਆਪਾਂ ਬਾਈ ਜੀ ਕਾਰਵਾਈ ਕਾਨੂੰਨੀ ਰੂਪ ਨਾਲ ਨਹੀਂ ਕਰਾਂਗੇ, ਫਿਰ ਉੱਥੇ ਆਪਾਂ ਗਲਤ ਵੱਜ ਜਾਂਗੇ। ਆਪਾਂ ਪਹਿਲੇ ਅਗਲਿਆਂ ਨੂੰ ਦੱਸੀਏ, ਫਿਰ ਉਸ ਤੋਂ ਬਾਅਦ ਅਗਰ ਕੋਈ ਪਿੰਡ 'ਚ ਬੰਦਾ ਕਰਦਾ, ਫਿਰ ਉਹਨੂੰ ਰੋਕੀਏ ਬਈ ਹੁਣ ਬਈ ਇਹ ਤੇਰੇ ਸ਼ਟਰ ਨੂੰ ਤਾਲਾ ਮਾਰਾਂਗੇ, ਤੇਰੇ ਆ ਕੇ ਹੁਣ ਡਾਕਟਰ ਆ ਕੇ ਤੇਰੇ ਸੈਂਪਲ ਚੈੱਕ ਕਰਕੇ ਭਰ ਕੇ ਫਿਰ ਉਸ ਤੋਂ ਬਾਅਦ ਕਰਾਂਗੇ।
ਗੱਲ ਤਾਂ ਸੁਣ ਲਓ ਮੇਰੀ ਵੀ ਜਦੋਂ ਫੜਿਆ ਗਿਆ 250-300 ਗੋਲੀ ਫੜੀ ਗਈ, ਦੱਸਦੇ ਕਿਉਂ ਨਹੀਂ ਭਾਈ ਤੁਸੀਂ? ਕਿਉਂ ਦੁਕਾਨ ਤੋਂ 500 ਗੋਲੀ ਫੜੀ?
ਫਿਰ ਸੀਲ
ਸੀਲ ਫਿਰ ਕਿਉਂ ਖੁੱਲਾ ਰਿਹਾ?
ਨਹੀਂ ਬੁਲਾਣਾ ਸੀ।
ਕਿਉਂ ਸਾਨੂੰ ਜ਼ਰੂਰਤ ਪਈ ਛਿੱਤਰ ਮਾਰਨ ਦੀ?
ਆਪਦੀ ਗੱਡੀ ਨਹੀਂ ਛੱਡ ਕੇ ਗਏ।
ਫਿਰ
ਅੱਛਾ, ਮੈਂ ਇਹ ਗੱਲ ਕਹਿ ਰਿਹਾ ਜੀ, ਚਲੋ ਜਿਹੜੇ ਵੇਚਣ ਵਾਲੇ ਉਹ ਵੀ ਸਾਡੇ ਪਿੰਡ ਦੇ ਆ ਜੀ।
ਨਹੀਂ, ਆਪਾਂ ਨੇ ਡੀਆਈ ਬੁਲਾਇਆ ਜੀ, ਜਿਹੜਾ ਡਿਸਟ੍ਰਿਕਟ ਡਰੱਗ ਇੰਸਪੈਕਟਰ ਹੁੰਦਾ ਸੀ, ਉਹ ਆਇਆ?
ਰਾਣਾ, ਰਾਣਾ, ਰਾਣਾ।
ਉਹ ਆਇਆ, ਉਹਨੇ ਸੈਂਪਲ ਲਿੱਤੇ ਉਹ?
ਹਾਂਜੀ, ਲੈ ਗਿਆ ਜੀ।
ਲੈ ਗਿਆ?
ਹਾਂਜੀ, ਉਹ ਜਾਂਚ
ਕਹਿੰਦੇ ਕਾਰਵਾਈ ਥੋੜਾ ਟਾਈਮ।
ਬਸ ਠੀਕ ਹੈ।
ਡਰੱਗ ਇੰਸਪੈਕਟਰ।
ਅੱਛਾ, ਮੈਂ
ਨਹੀਂ, ਪਰ ਜਦੋਂ ਤੱਕ ਜੇ ਪਿੰਡ ਤੋਂ ਬਾਹਰ, ਜਿਵੇਂ ਹੁਣ ਬਾਬਾ ਜੀ ਨੇ ਗੱਲ ਕਹੀ ਹੈ ਸਰਪੰਚ ਸਾਹਿਬ, ਜਦੋਂ ਤੱਕ ਉਹਦੀ ਅਗਲੇ ਦੀ ਜਾਂਚ ਜਾਰੀ ਹੈ, ਉਹਨੂੰ ਕਹਿੰਦੇ ਵੀ ਤੂੰ ਦੁਕਾਨ ਨਹੀਂ ਖੋਲ੍ਹੇਂਗਾ, ਇਹਨੂੰ ਉਹਦੇ ਤਾਲਾ ਮਾਰੋ ਆਪ ਦਾ।
ਹਾਂਜੀ,
ਜੇ ਚੱਲਣਾ ਹੁਣ ਆਪਾਂ, ਮੈਂ ਮਾਰ ਕੇ ਆਂਦਾ।
ਨਹੀਂ ਨਹੀਂ,
ਮਾਰਦਾ ਤਾਲਾ ਕੱਲ ਫਿਰ।
ਨਹੀਂ ਮਾਰ, ਚਲੋ, ਨਹੀਂ ਤਾਂ ਹੁਣ ਮੈਂ ਕਿਹਾ ਅਗਲੇ ਨੂੰ ਗਲਤ ਕੰਮ ਕਰਦਾ ਉਹਦੇ ਤਾਲਾ ਮਾਰ ਦੋ। ਉਹਨੂੰ ਕਹਿੰਦੇ ਤੈਨੂੰ ਕਲੀਨ ਚਿੱਟ ਮਿਲੂਗੀ ਕਿਤੋਂ, ਫਿਰ ਦੇਖਾਂਗੇ ਬਾਈ, ਤੁਹਾਨੂੰ ਮਾੜਾ ਕੰਮ ਇੱਥੇ ਪਿੰਡ 'ਚ ਨਹੀਂ ਅਸੀਂ ਕਰਨ ਦੇਣਾ ਹੈਗਾ।
ਹਾਂਜੀ, ਮੈਂ ਇੱਕ ਬੇਨਤੀ ਹੋਰ ਵੀ ਕਰਦਾ ਜੀ ਸਾਂਝੇ ਤੌਰ ਤੇ ਸਾਰੇ ਪਿੰਡ ਵਾਸਤੇ ਵੀ ਜੇ ਆਪਾਂ ਇੱਕ ਵਾਰੀ, ਸਰਪੰਚ ਨੂੰ ਪਤਾ ਹੀ ਹੈ ਸਾਰਾ, ਸਾਰੇ ਪਿੰਡ ਨੂੰ ਪਤਾ ਕੌਣ ਕੀ ਕਰ ਰਿਹਾ ਹਨਾ ਜੀ। ਕਿਸੇ ਨੂੰ ਹੋ ਸਕਦਾ ਬੱਚੇ ਵਾਸਤੇ ਮਾਂ ਪਿਓ ਨੂੰ ਨਾ ਪਤਾ ਹੋਵੇ, ਪਰ ਬਾਹਰਲੇ ਬੰਦੇ ਨੂੰ ਸਾਰਿਆਂ ਨੂੰ ਪਤਾ ਹੁੰਦਾ। ਜਿਹੜੇ ਨਸ਼ਾ ਵੇਚ ਰਹੇ ਆ, ਮੈਂ ਕਹਿੰਦਾ ਇੱਕ ਵਾਰੀ ਪੰਚਾਇਤ ਬੁਲਾ ਕੇ ਉਹਨਾਂ ਨੂੰ ਬੁਲਾਇਆ ਜਾਵੇ, ਉਹਨੂੰ ਕਿਹਾ ਵੀ ਬੇਨਤੀ ਕੀਤੀ ਜਾਵੇ ਵੀ ਛੱਡ ਦਿਓ ਯਾਰ, ਕਿਉਂ ਚੱਕਰ 'ਚ ਪਏ। ਨਾਲੇ ਤੇ ਨਿਗਾਹ ਚ ਆਉਣਗੇ ਸਾਰੇ, ਕਲੀਅਰ ਹੋ ਜਾਊਗਾ ਕਿ ਨਹੀਂ, ਨਾਲੇ ਉਹਨਾਂ ਦਾ ਪਤਾ ਲੱਗ ਜੂ ਵੀ ਕੀ ਚਾਹੁੰਦੇ ਆ ਜੀ। ਆਪਾਂ ਤੇ ਉਦੋਂ ਹੀ ਇਹ ਸਾਰਾ ਜਿਹੜਾ ਰੌਲਾ ਰੱਪਾ ਪਾਇਆ ਬੰਦ ਕਰ ਦਾਂਗੇ, ਆਪਾਂ ਨੂੰ ਕੀ ਲੋੜ ਹੈ ਜੀ ਮੱਥਾ ਖਪਾਈ ਕਰਨ ਦੀ, ਜੇ ਬੰਦਾ ਉਹ ਮੰਨ ਹੀ ਜਾਣ ਸਿੱਧੇ ਟਰੈਕ।
ਨਹੀਂ, ਨਹੀਂ। ਦੋ ਗੱਲਾਂ ਨੇ ਵੀਰ ਜੀ, ਦੋ ਗੱਲਾਂ।
ਹਾਂ ਹਾਂ ਹਾਂ
ਆਪਾਂ ਉਹਨਾਂ ਨੂੰ ਬੁਲਾਈਏ, ਆਪਾਂ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਇਹ ਜਿਵੇਂ ਤੁਸੀਂ ਕਹਿੰਦੇ ਹੋ ਵੀ ਆਪਾਂ ਹੱਥ ਜੋੜ ਕੇ ਬੇਨਤੀ ਕਰ ਲਈਏ ਬਈ ਤੂੰ ਇਹ ਧੰਦਾ ਬੰਦ ਕਰ ਦੇ।
ਕਰਦੇ ਆ ਗੱਲ।
ਬੰਦ ਕਰ।
ਲੇਕਿਨ ਇਹ ਰੋਲਾ ਰੱਪਾ ਨਹੀਂ ਹੈ ਵੀਰ ਜੀ।
ਹਾਂ, ਨਹੀਂ ਨਹੀਂ, ਉਹ ਨਹੀਂ
ਇਹ ਰੋਲਾ ਰੱਪਾ ਨਹੀਂ ਹੈਗਾ। ਇਹ ਆਪਾਂ ਆਪਣੀ ਪੀੜ੍ਹੀਆਂ ਨੂੰ ਬਚਾਉਣ ਵਾਸਤੇ, ਆਪਣੀਆਂ ਨਸਲਾਂ ਨੂੰ ਬਚਾਉਣ ਵਾਸਤੇ ਖੜੇ ਹੋਏ ਹਾਂ ਅੱਜ।
ਸਵੇਰੇ ਸਾਨੂੰ ਕਿਹਾ ਤੇ ਰੌਲਾ ਰੱਪਾ ਹੀ ਗਿਆ ਤਾਂ ਕਰਕੇ ਦਿੱਕਤ ਆਉਂਦੀ ਹੈ।
ਜੇ ਆਪਾਂ ਨਾ,
ਐਸਐਚਓ ਸਾਹਿਬ ਨਾਲ ਇਹ ਵੀ
ਕਿਸੇ ਨੇ ਕਿਹਾ ਵੀ ਜੀ ਉਹਦੇ ਕਹਿਣ ਤੋਂ ਨਹੀਂ ਹੁੰਦਾ ਹੈਗਾ।
ਸਹਿਮਤ ਹਾਂ ਤੁਹਾਡੇ ਨਾਲ, ਤੁਸੀਂ ਸਾਡੀ ਗੱਲ ਸੁਣ ਰਹੇ ਨਾ?
ਮੈਂ ਸੁਣ ਰਿਹਾ।
ਉਹ ਆਪਦੀ ਗੱਲ ਜ਼ਰੂਰ ਕਹਿ ਰਿਹਾ ਸੀ, ਦੂਜੇ ਦੀ ਗੱਲ ਸੁਣ ਕੇ ਰਾਜੀ ਨਹੀਂ ਸੀ, ਮਤਲਬ ਗੁੱਸਾ ਕਰਦੇ ਸੀ ਗੱਲ ਦਾ ਜੇ ਕੋਈ ਗੱਲ
ਇੱਕੋ ਹੀ ਗੱਲ ਕਹਿ ਦਿੰਦਾ ਉਹਦੇ ਕਹਿਣ ਦੀ ਗੱਲ ਇਹ ਸੀ ਕਿ ਬਈ ਤੁਸੀਂ ਕਰੋ, ਬਹੁਤ ਵਧੀਆ, ਅਸੀਂ ਤੁਹਾਡੇ ਨਾਲ ਆ, ਪਰ ਕਾਨੂੰਨ ਨੂੰ ਹੱਥ 'ਚ ਨਾ ਲਓ, ਜਿੱਥੇ ਸਾਡੀ ਲੋੜ ਆ ਅਸੀਂ ਆਵਾਂਗੇ। ਆਹ ਐਂ ਕਿਵੇਂ ਕਰ ਲਿਆ, ਮੈਨੂੰ ਕਹਿਣ ਲੱਗ ਗਿਆ ਸਰਪੰਚ ਸਾਹਿਬ ਐਂ ਕਿਵੇਂ। ਮੈਂ ਕਿਹਾ ਬਾਈ ਮੈਨੂੰ ਸਾਰਾ ਦਿਨ ਨਹੀਂ, ਮੈਂ ਕਿਹਾ ਕਿਸੇ ਦੀ ਰਾਖੀ ਰੱਖੀ ਜਾਂਦੀ, ਸਾਨੂੰ ਹੋਰ ਵੀ ਕੰਮ ਬਹੁਤ ਆ। ਮੈਂ ਕਿਹਾ ਐਂ ਕਰੋ, ਅਸੀਂ ਐਸਪੀ ਸਾਹਿਬ ਨੂੰ ਕਵਾਂਗੇ, ਤੁਸੀਂ ਵੀ ਕਹੋ ਸਾਡੇ ਪਿੰਡ ਨਾਕਿਆਂ ਦੀ ਮੰਗ ਅਸੀਂ ਕੀਤੀ ਆ। ਚਲੋ ਦੋ ਭਾਵੇਂ ਸਾਨੂੰ ਹੋਮ ਗਾਰਡ ਹੀ ਦੇ ਦਿਓ, ਡਰ ਹੀ ਬੜਾ ਹੁੰਦਾ, ਐ ਨਾਕੇ ਲੱਗਦੇ ਆ। ਮੈਂ ਕਿਹਾ ਹਾਂਸਪੁਰ ਤੋਂ ਅਗਲੇ ਪਾਸੇ ਕਿਵੇਂ ਲੱਗੇ ਪਏ ਆ। ਸਰਪੰਚ ਸਾਹਿਬ ਤੇਰੀਆਂ ਤਾਂ ਗੱਲਾਂ ਹੀ ਨਹੀਂ ਜਿਹੜੀਆਂ ਤੂੰ ਫੋਨ ਤੇ ਕਰੀਆਂ। ਮੈਂ ਕਿਹਾ ਤੇਰੇ ਨਾਲ ਤੇ ਮੈਂ ਨਾ ਮੇਰੀ ਫੋਨ ਤੇ ਕੋਈ ਗੱਲ ਹੀ ਨਹੀਂ ਪਤਾ ਕਿੰਨੇ ਵੇਖੋ ਜੀ, ਪਤਾ ਸਾਨੂੰ ਸਾਰਾ ਪਿੰਡੋਂ ਫੋਨ ਕਰਿਆ ਹੋਣਾ ਕਿਸੇ ਨੇ ਕਿ ਆਹ ਗਲਤ ਹੋ ਰਿਹਾ, ਹੋ ਰਿਹਾ, ਕਿ ਸਰਪੰਚ ਕਹਿ ਕੇ ਕਿਸੇ ਨੇ ਕਰਤਾ ਹੋਣਾ।
ਅਸੀਂ ਇਹ ਚੀਜ਼ ਮੰਗ ਰੱਖੀ ਵੀ ਨਾਕੇ
ਮੈਂ ਕਿਹਾ ਮੇਰੀ ਨਾ ਤੇਰੇ ਨਾਲ ਗੱਲ ਹੋਈ ਆ, ਨਾ ਮੈਂ ਤੇਰੇ ਨਾਲ ਕੀਤੀ ਆ, ਕੋਈ ਗੱਲ ਨਹੀਂ, ਜੇ ਤੈਨੂੰ ਗਲਤ ਲੱਗਦਾ ਤਾਂ ਗਲਤੀ ਕਰਾਂ।
ਨਾਲੇ ਭਾਈ ਗੱਲ ਸੁਣ ਲਓ ਮੇਰੀ, ਸਾਰੇ ਹੁਣ ਨਗਰ ਇਕੱਠਾ ਆ, ਹਰ ਇੱਕ ਨੂੰ ਅਹੁਦਾ ਨਾ ਦੇ ਦਿਆ ਕਰੋ। ਇੱਕ ਬੰਦਾ ਦਿੰਦਾ ਆ, ਜਿਹੜਾ ਮੌਜੂਦਾ ਸਰਪੰਚ ਆ, ਤੁਸੀਂ ਕਹੋ ਵੀ ਭਾਈ ਤੂੰ ਕਾਰਜ ਕਰਦਾ ਪਿਆ, ਕਰੋ, ਤੁਸੀਂ ਜਾਓ ਇਹਦੇ ਕੋਲੇ। ਹਰ ਇੱਕ ਨੂੰ ਲੈ ਕੇ ਥਾਣੇ ਨੂੰ ਬਾਂਹ ਫੜ ਕੇ ਨਾ ਤੁਰ ਪਿਆ ਕਰੋ। ਮੈਂ ਸਹੀ ਗੱਲ ਮੂੰਹ ਤੇ ਕਹਿਣਾ ਬਾਬਾ ਜੀ
ਬੰਦਾ ਕਰ ਲਾਂਗੇ।
ਹਾਂਜੀ, ਸਰਪੰਚ ਕਹਿ ਕੇ ਫੋਨ ਕਰਕੇ ਮੁਲਾਜ਼ਮਾਂ ਨੂੰ ਭੜਕਾ ਦੇਣਾ, ਗੱਲ ਤਾਂ ਦੇਣੀ ਲੈਣੀ ਮੈਨੂੰ ਆ ਗਈ ਤੜਕੇ ਕਿ ਬਾਈ ਤੂੰ ਸਰਪੰਚ ਜਿਹੜੀ ਫੋਨ ਤੇ।
ਅਸੀਂ ਸੋਚਿਆ ਸੀ ਭੋਗ ਤੋਂ ਬਾਅਦ ਇੱਕ ਦਿਨ ਐਤਵਾਰ ਕਰਨਾ ਆ।
ਮੈਂ ਕਿਹਾ ਮੈਂ ਤਾਂ ਤੇਰੇ ਨਾਲ ਕੋਈ ਗੱਲ ਹੀ ਨਹੀਂ ਕਰੀ, ਮੈਂ ਤੇਰੇ ਨਾਲ ਕਾਹਦੀ ਫੋਨ ਤੇ ਗੱਲ ਕਰਨੀ, ਜੇ ਕੋਈ ਲੋੜ ਪਊਗੀ ਮੈਂ ਕਰ ਲੂੰਗਾ।
ਆਵੇ ਕਹਿ ਰਿਹਾ ਨਾ ਤੇਰਾ ਚਿਹਰਾ ਬਦਲ ਗਿਆ।